ਤੇ ਡੈੱਡ ਬੋਡੀ ਦੇ ਇੱਥੇ ਉਤਾਰ ਕੇ ਨਾਲ ਦੀ ਨਾਲ ਵਾਪਸ ਹੋ ਗਏ। ਉਹਦਾ ਚਿਹਰਾ ਮੂਹਰਾ ਦੇਖਣ ਤੋਂ ਲੱਗਦਾ ਵੀ ਕੋਈ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ। ਪੂਰਾ ਮਤਲਬ ਡਾਊਟ ਨਹੀਂ, ਅਸੀਂ ਕਹਿ ਸਕਦੇ ਹਾਂ ਵੀ ਉਹਦੀ ਕੁੱਟਮਾਰ ਕਰਕੇ ਜਾਂ ਉਹਨਾਂ ਤੋਂ ਮਤਲਬ ਅਣਹੋਣੀ ਕੋਈ ਹੋਈ ਹੈ।
ਮੈਨੂੰ ਲੱਗਦਾ ਜੀ ਵੀ ਮੇਰੇ ਬਾਅਦ ਡੈਡੀ ਨਾਲ ਇਨਸਾਫ ਨਹੀਂ ਹੋ ਰਿਹਾ ਜੀ, ਨਾ ਜੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ ਜੀ।
ਕੀ ਲੱਗਦਾ ਕੁੱਟਮਾਰ ਹੋਈ ਵੀ ਆ?
ਹਾਂਜੀ, ਸਰੀਰ ਨੂੰ ਦੇਖ ਕੇ ਕੁੱਟ ਮਾਰੇ ਲੱਗਦੀ ਹੈ ਜੀ।
ਰਾਜਸਥਾਨ ਤੋਂ ਡੈੱਡ ਬੋਡੀ ਆ ਜਾਣੀ, ਚੋਣ ਜਾਬਤਾ ਲੱਗਿਆ ਵਾ ਹੋਵੇ, ਕੋਈ ਪੁਲਿਸ ਕਾਰਵਾਈ ਨਹੀਂ ਹੈਗੀ ਹਜੇ ਤੱਕ।
ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਹਾਲੇ ਤੱਕ?
ਤੇ ਉਹਨਾਂ ਨੇ ਵਿਜ਼ਿਟ ਵੀ ਨਹੀਂ ਕੀਤੀ, ਫਿਜ਼ੀਕਲੀ ਬੋਡੀ ਨੂੰ ਦੇਖਿਆ ਵੀ ਨਹੀਂ ਪੁਲਿਸ ਨੇ।
ਲੱਕੜਾਂ ਪਈਆਂ ਨੇ ਉਹਨਾਂ ਦੀਆਂ ਆਪਣੀਆਂ ਸਿੱਟੀਆਂ ਮੈंने ਪਹਿਲਾਂ ਹੀ, ਕਿਸੇ ਨੂੰ ਨਹੀਂ ਪਤਾ ਇਹ ਗੱਲ।
ਅੱਛਾ ਜੀ।
ਹਾਂਜੀ, ਹੁਣ ਜੇ ਲੱਕੜਾਂ ਸਿੱਟੀਆਂ।
ਸੰਸਕਾਰ ਕਰਨ ਦੀ ਤਿਆਰੀ?
ਹਾਂ, ਉਹ ਤਾਂ ਜੀ ਉਰੇ ਲਾਉਂਦੇ ਨਹੀਂ ਤੇ ਵੀ ਇੱਥੇ ਚਲੋ ਮੜੀਆਂ ਚ ਲਾਹਾਂਗੇ।
ਦਿੱਲੀ ਅੰਦੋਲਨ ਦੇ ਵਿੱਚ ਬਹੁਤ ਮੌਤਾਂ ਹੋਈਆਂ ਨੇ। ਇੱਕ ਵੀ ਬੰਦਾ 750 ਦੇ ਵਿੱਚੋਂ ਇੱਕ ਵੀ ਬੰਦਾ ਬਿਨਾਂ ਪਰਿਵਾਰ ਦੀ ਸਹਿਮਤੀ ਤੋਂ ਅੱਜ ਤੱਕ ਪਿੰਡ ਨਹੀਂ ਆਇਆ। ਇਹ ਰਾਜਸਥਾਨ ਤੋਂ 750 ਕਿਲੋਮੀਟਰ ਤੋਂ ਬੰਦਾ ਇੱਥੇ ਪਹੁੰਚ ਜਾਵੇ ਤੇ ਪਰਿਵਾਰ ਨੂੰ ਘੱਟੋ ਘੱਟ ਇਹ ਤਾਂ ਦੱਸ ਦਿੰਦੇ ਵੀ ਭਾਈ ਜੀ ਤੁਹਾਡਾ ਬੰਦਾ ਪੂਰਾ ਹੋ ਗਿਆ। ਸਾਨੂੰ ਇਹ ਲੱਗਦਾ ਵੀ ਕਤਲ ਕਰਕੇ ਇਹਨੂੰ ਅਸੀਂ ਕਤਲ ਕਹਿ ਸਕਦੇ ਹਾਂ। ਤੁਹਾਨੂੰ ਇਹ ਕਿਹਾ ਹੋਵੇ ਵੀ ਤੁਹਾਡਾ ਬੰਦਾ ਬਿਮਾਰ ਆ, ਇੱਕਦਮ ਆ ਕੇ ਤੁਹਾਡੇ ਦਰ ਤੇ ਡੈੱਡ ਬੋਡੀ ਆ ਜਾਵੇ।
ਤੁਸੀਂ ਬੇਟਾ ਸੀਗਾ ਜੀ ਆਪਣਾ? ਕੋਈ ਨਾ ਬਾਪੂ ਜੀ। ਇਹ ਤਾਂ ਬਾਈ ਜੀ ਫਿਰ ਕਿਤੇ ਕੁਝ ਵੀ ਹੋ ਜੇ, ਇੱਥੇ ਇਨਸਾਨ ਦੀ ਤਾਂ ਕੋਈ ਕਦਰ ਹੀ ਨਹੀਂ ਹੈਗੀ, ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ, ਕੋਈ ਵੀ ਕਿਤੇ ਵੀ ਕੋਈ ਕਿਸੇ ਨੂੰ ਵੀ ਮਾਰ ਕੇ ਸਿੱਟ ਜੇ।
ਉਲਟਾ ਦਬਾਅ ਪਾਈ ਜਾਂਦੇ ਨੇ। ਰਾਤ ਵੀ ਇਹਨਾਂ ਨੂੰ ਡੀਐਸਪੀ ਸਾਹਿਬ ਦਾ ਫੋਨ ਆਇਆ, ਇਹਨਾਂ ਨੇ ਦੱਸਿਆ ਰਾਤ ਮੈਨੂੰ 9:30 ਵਜੇ ਇਹਨਾਂ ਦਾ ਫੋਨ ਆਇਆ ਵੀ ਡੀਐਸਪੀ ਸਾਹਿਬ ਕਹਿੰਦੇ ਨੇ ਆਜੋ ਬੈਠੋ ਕੰਪਰੋਮਾਈਜ਼ ਕਰਦੇ ਆ। ਪਰਿਵਾਰ ਕਹਿੰਦਾ ਵੀ ਕੰਪਰੋਮਾਈਜ਼ ਕਿਹੜੀ ਗੱਲ ਦਾ ਹੈ? ਤੇ ਡੀਸੀ ਸਾਹਿਬ ਨੂੰ ਮੈਡਮ ਤੁਸੀਂ ਨੇ ਕਿਹਾ ਸੀਗਾ ਪਰਿਵਾਰ ਨੂੰ, ਸਾਨੂੰ ਤੁਸੀਂ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਪੁਲਿਸ ਉੱਥੇ ਤੋਂ ਤੁਰ ਪਈ, ਜਾਂ ਤਾਂ ਤੁਹਾਨੂੰ ਵੀ ਮੈਨੂੰ ਲੱਗਦਾ ਥੱਲੇ ਵਾਲੇ ਅਧਿਕਾਰੀ ਗਲਤ ਗਾਈਡ ਕਰ ਗਏ।
ਜਾਂ ਚੌਂਕੀ 'ਚ ਅਸੀਂ ਗਏ ਆ, ਇੱਕ ਆਪਣੇ ਨੇਤਰ ਸਿੰਘ, ਇੱਕ ਬਿਕਰਮਸ਼ੀਰ ਸਿੰਘ, ਥਾਣੇਦਾਰ ਵੀ ਧੱਕੇ ਦੇਵੇ ਮੈਨੂੰ, ਤੂੰ ਬਾਹਰ ਨਿਕਲ ਕੌਣ, ਮੇਰਾ ਭਤੀਜਾ ਮੇਰਾ।
ਸਮਝੌਤੇ ਨੂੰ ਪ੍ਰੈਸ਼ਰ ਪਾਈ ਜਾਂਦੇ ਨੇ। ਸਮਝੌਤਾ ਤਾਂ ਤੁਸੀਂ ਤਾਂ ਕਰੋ ਨਾ ਜੇ ਕੋਈ ਤੁਸੀਂ ਗਲਤ ਕੰਮ ਕੀਤਾ। ਜੇ ਤੁਸੀਂ ਕੁਝ ਗਲਤ ਕੀਤਾ ਹੀ ਨਹੀਂ, ਤੁਸੀਂ ਪੋਸਟਮਾਰਟਮ ਕਰਵਾਓ ਤੇ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਸੱਦੀਏ ਤੇ ਉਹ ਵਿਚਾਰੇ ਦਾ ਸੰਸਕਾਰ ਕਰੀਏ।
ਵੀ ਇਹ ਇੱਕ ਨੈਚੁਰਲ ਡੈਥ ਹੈ।
ਇਦਾਂ ਪੋਸਟਮਾਰਟਮ ਤੋਂ ਬਗੈਰ ਇਦਾਂ ਡੈੱਡ ਬੋਡੀ ਆ ਜਾਂਦੀ ਹੈ, ਚੋਣ ਜਾਬਤਾ ਲੱਗਿਆ ਵਾ, ਕਿਸੇ ਨੇ ਰਸਤੇ 'ਚ ਕੋਈ ਰੋਕਿਆ ਨਹੀਂ, ਕੋਈ ਉਹ ਨਹੀਂ, ਰਾਜਸਥਾਨ ਤੋਂ ਇਦਾਂ ਡੈੱਡ ਬੋਡੀ ਆ ਜਾਣੀ ਜੀ।
ਉਹ ਤਾਂ ਮੈਂ ਉੱਥੇ ਦੇ ਐਸਐਚਓ ਨੂੰ ਪੁੱਛਿਆ ਸੀ, ਉਹ ਕਹਿੰਦਾ ਨੈਚੁਰਲ ਡੈਥ ਹੈ ਜੀ, ਕਹਿੰਦਾ ਇਹ ਕਿਹੜਾ ਕੋਈ ਕਤਲ ਹੈਗਾ ਇੱਕ ਨੈਚੁਰਲ ਦੌਰਾਨੇ ਇਲਾਜ ਡੈਥ ਹੋਈ ਹੈ ਹਾਂ, ਇਹਦੇ 'ਚ ਕਹਿੰਦਾ ਸਾਡਾ ਮਤਲਬ ਕਿ ਜੇ ਡੈੱਡ ਬੋਡੀ ਉਹ ਲੈ ਕੇ ਕਹਿੰਦਾ ਤਾਂ ਕੋਈ ਇਸ਼ੂ ਵਾਲੀ ਗੱਲ।
ਜੀ। ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਤੰਦਾ ਬੱਦਾ, ਵਿਧਾਨ ਸਭਾ ਹਲਕਾ ਅਮਲੋਹ ਪੈਂਦਾ ਏ, ਉੱਥੇ ਪਹੁੰਚੇ ਹਾਂ। ਪਤਾ ਲੱਗਿਆ ਏ ਕਿ ਬੀਤੇ ਦਿਨਾਂ ਤੋਂ ਇੱਕ ਨੌਜਵਾਨ ਦੀ ਡੈਥ ਹੁੰਦੀ ਆ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਪੂਰਾ ਪਿੰਡ ਇੱਥੇ ਮੌਜੂਦ ਆ, ਪਰਿਵਾਰ ਮੌਜੂਦ ਆ, ਕਾਰਵਾਈ ਦੀ ਮੰਗ ਕੀਤੀ ਜਾਂਦੀ ਆ। ਮੋਚਰੀ ਦੇ ਵਿੱਚ ਡੈੱਡ ਬਾਡੀ ਪਈ ਆ, ਕੀ ਆ ਸਾਰਾ ਮਾਮਲਾ, ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ, ਕਿਸ ਤਰ੍ਹਾਂ ਮੌਤ ਹੋਈ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਜੀ, ਕੀ ਹੈ ਇਹ ਸਾਰਾ ਮਾਮਲਾ? ਕਿਹਾ ਜਾ ਰਿਹਾ ਕਿ ਮੋਚਰੀ 'ਚ ਡੈੱਡ ਬਾਡੀ ਪਈ ਆ, ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ, ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਕੀ ਹੈ ਸਾਰੀ ਗੱਲ?
ਇਹ ਸਰਦਾਰ ਜਸਵੀਰ ਸਿੰਘ ਨੇ ਜੀ ਤੇ ਇਹ ਮੇਰੇ ਰਿਲੇਟਿਵ ਨੇ, ਮਤਲਬ ਮੇਰੀ ਮਾਸੀ ਦੇ ਜਵਾਈ ਨੇ।
ਜੀ। ਜੀ।
ਤੇ ਮੇਰਾ ਪਿੰਡ ਆਪਣਾ ਪਟਿਆਲਾ ਜ਼ਿਲ੍ਹੇ ਦੇ ਨਾਲ ਸਿਉਨਾ।
ਜੀ।
ਤੇ ਇਹ ਸਾਡੀ 13 ਤਰੀਕ ਦੀ ਗੱਲ ਹੈ, ਸਾਡੇ ਕੋਲੇ ਸੁਨੇਹਾ ਗਿਆ ਵੀ ਇਹਦੇ ਮੁੰਡੇ ਨੇ ਜਾਂ ਹੋਰ ਪਰਿਵਾਰ ਮੈਂ ਮੇਰੇ ਫੋਨ ਕੀਤਾ ਵੀ ਜਸਵੀਰ ਸਿੰਘ ਦੀ ਡੈਥ ਹੋ ਗਈ ਹੈ। ਉਹ ਨਾਲ ਦੇ ਪਿੰਡ ਬੁੱਗੇ ਪਿੰਡ ਦੇ ਕਿਸੇ ਕੋਲ ਟਰੱਕ ਮਾਲਕ ਹੈਗੇ ਨੇ, ਉਹਨਾਂ ਨਾਲ ਨੌਕਰੀ ਕਰਦਾ ਸੀ।
ਜੀ।
ਤੇ ਉਹ 3-4 ਬੰਦੇ ਇੱਥੇ ਆਏ ਤੇ ਉਹਨਾਂ ਦੀ ਡੈੱਡ ਬੋਡੀ ਲੈ ਕੇ ਇੱਥੇ ਆਏ ਨੇ।
ਜੀ।
10-11 ਵਜੇ ਦਾ ਟਾਈਮ ਸੀ।
ਇਹ ਟਰੱਕ ਤੇ ਗਏ ਹੋਏ ਸੀਗੇ ਜੀ?
ਇਹ ਟਰੱਕ ਤੇ ਗਏ ਹੋਏ ਸੀ।
ਅੱਛਾ ਜੀ।
ਹਾਂਜੀ, ਕਈ ਸਾਲਾਂ ਤੋਂ ਮਤਲਬ ਉਹ ਪਰਿਵਾਰ ਦੇ ਵਿੱਚ ਨੌਕਰੀ ਕਰ ਰਹੇ ਸੀ।
ਜੀ।
ਤੇ ਉਹਨਾਂ ਦੇ ਵਿੱਚੋਂ ਮਤਲਬ ਜਿਹੜੀ ਹੁਣ ਜਦੋਂ ਆਏ ਉਹ ਡੈੱਡ ਬੋਡੀ ਇੱਥੇ ਲੈ ਕੇ ਸਿੱਧੇ ਆਏ ਨੇ।
ਜੀ।
ਤੇ ਡੈੱਡ ਬੋਡੀ ਦੇ ਇੱਥੇ ਤਾਰ ਕੇ ਨਾਲ ਦੀ ਨਾਲ ਵਾਪਸ ਹੋ ਗਏ।
ਹੂੰ।
ਤੇ ਫਿਰ ਇਹਨਾਂ ਨੇ ਸਾਨੂੰ ਜਿਵੇਂ ਜਦੋਂ ਅਸੀਂ ਆ ਕੇ ਦੇਖਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆ ਵੀ ਕੋਈ ਉਹਦਾ ਪੋਸਟਮਾਰਟਮ ਨਹੀਂ, ਕੋਈ ਕੁਛ ਹੋਰ ਨਹੀਂ, ਵੀ ਕਿੱਥੇ ਤੋਂ ਆਈ ਹੈ, ਕੀ ਕੀ ਹੋਇਆ ਕੀ ਨਹੀਂ ਹੋਇਆ। ਉਹਦਾ ਚਿਹਰਾ ਮੂਹਰਾ ਦੇਖਣ ਤੋਂ ਲੱਗਦਾ ਵੀ ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ।
ਅੱਛਾ ਜੀ।
ਤੇ ਉਹਦੇ ਵਿੱਚ ਲੱਗਦਾ ਵੀ ਸਾਨੂੰ ਪੂਰਾ ਮਤਲਬ ਡਾਊਟ ਨਹੀਂ, ਅਸੀਂ ਕਹਿ ਸਕਦੇ ਹਾਂ ਵੀ ਉਹਦੀ ਕੁੱਟਮਾਰ ਕਰਕੇ ਜਾਂ ਉਹਨਾਂ ਤੋਂ ਮਤਲਬ ਅਣਹੋਣੀ ਕੋਈ ਹੋਈ ਹੈ।
ਹੂੰ।
ਤੇ ਹੁਣ 2 ਦਿਨ ਹੋ ਗਏ, ਉਸ ਤੋਂ ਬਾਅਦ ਅਸੀਂ ਸਾਰਾ ਪਿੰਡ ਵੀ ਹੋਰ ਵੀ ਅਸੀਂ ਚੌਂਕੀ ਚਾਰਜ ਕੋਲ ਗਏ ਬੁੱਗਾ ਕਲਾਂ।
ਜੀ।
ਤੇ ਉਹ ਕਹਿੰਦਾ ਵੀ ਮੇਰੇ ਵੱਸ ਦਾ ਗੱਲ ਨਹੀਂ, SHO ਸਾਹਿਬ ਕੋਲ ਜਾਓ। SHO ਸਾਹਿਬ ਕੋਲ ਗਏ, SHO ਸਾਹਿਬ ਕਹਿੰਦੇ ਵੀ ਬਾਡੀ ਇੱਥੇ ਲਿਆਓ ਤੁਸੀਂ, ਆਪਣੀ ਮੋਰਚਰੀ ਦੇ ਵਿੱਚ ਜਮ੍ਹਾਂ ਪਈ ਆ ਸ਼ਾਮ 5 ਵਜੇ ਦੀ 13 ਤਰੀਕ ਦੀ।
ਕਿੰਨੇ ਦਿਨਾਂ ਤੋਂ ਮੋਚਰੀ 'ਚ ਪਈ ਹੈ ਜੀ ਡੈੱਡ ਬੋਡੀ?
13 ਤਰੀਕ ਦੀ ਸ਼ਾਮ ਦੀ।
13 ਤਰੀਕ ਦੀ ਮੋਚਰੀ 'ਚ ਪਈ ਹੈ ਜੀ। ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਹਾਲੇ ਤੱਕ?
ਅਜੇ ਤੇ ਉਹਨਾਂ ਨੇ ਵਿਜ਼ਿਟ ਵੀ ਨਹੀਂ ਕੀਤੀ, ਫਿਜ਼ੀਕਲੀ ਬਾਡੀ ਨੂੰ ਦੇਖਿਆ ਵੀ ਨਹੀਂ ਪੁਲਿਸ ਨੇ।
ਫਿਰ ਤਾਂ ਇਹ ਗੱਲ ਸਹੀ ਹੈ ਜੀ, ਅੰਨੀ ਪੀਂਦੀਆਂ ਕੁੱਤੇ ਚੱਟਦੇ ਵਾਲੀ ਗੱਲ ਸਹੀ ਹੋ ਰਹੀ ਹੈ ਜੀ।
ਇਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਆਪਾਂ ਕਿਹੜਾ ਕੋਈ ਝੂਠ ਬੋਲ ਰਹੇ।
ਇਨਸਾਨ ਦੀ ਕੋਈ ਕਦਰ ਹੀ ਨਹੀਂ ਹੈਗੀ।
ਉਸ ਤੋਂ ਬਾਅਦ ਅਸੀਂ DSP ਸਾਹਿਬ ਨੂੰ ਵੀ ਪੇਸ਼ ਹੋ ਲਏ, ਮੁੱਖ ਅਫਸਰ ਥਾਣੇ ਕੋਲ ਵੀ ਹੋ ਲਏ, SSP ਸਾਹਿਬ ਨੇ ਵੀ ਕਿਹਾ, ਸਾਰਿਆਂ ਨੇ DC ਦੇ ਵੀ ਜਾ ਕੇ ਦਰਖਾਸਤਾਂ ਵੀ ਦਿੱਤੀਆਂ ਨੇ, ਅਸੀਂ ਈਮੇਲ ਕੀਤੀਆਂ ਹੋਈਆਂ ਨੇ, ਪਰ ਅਜੇ ਤਾਈਂ ਹੁਣ ਕੋਈ ਗੱਲਬਾਤ ਨਹੀਂ।
ਹੂੰ।
ਹੁਣ ਅਸੀਂ ਫੇਰ ਜਾ ਰਹੇ ਹਾਂ ਮਤਲਬ SHO ਸਾਹਿਬ ਕੋਲੇ, ਕੀ ਕਰਦੇ ਆ ਕੀ ਨਹੀਂ ਕਰਦੇ।
ਅੱਛਾ ਜੀ। ਸੋ ਪਰਿਵਾਰ ਮੈਂਬਰ ਨੇ, ਬੇਟਾ ਨੇ ਉਹਨਾਂ ਦੇ। ਹਾਂਜੀ, ਕੀ ਨਾਮ ਹੈ ਜੀ?
ਗੁਰਸ਼ਰਨ।
ਗੁਰਸਰਨ ਜੀ, ਕੀ ਹੋਇਆ, ਕਿੱਦਾਂ ਹੋਈ ਹੈ ਇਹ ਸਾਰੀ ਘਟਨਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਜਿੱਦਾਂ ਮੈਨੂੰ ਲੱਗਦਾ ਜੀ ਵੀ ਮੇਰੇ ਡੈਡੀ ਨਾਲ ਇਨਸਾਫ ਨਹੀਂ ਹੋ ਰਿਹਾ ਜੀ, ਨਾ ਜੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ ਜੀ।
ਹੂੰ।
ਮਤਲਬ ਉਹ ਗੱਲ ਗੱਲ 'ਤੇ ਝੂਠ ਬੋਲ ਰਹੇ ਸੀਗੇ ਜੀ।
ਵੀ ਜਿੱਥੇ ਦੇ ਉਹ।
ਤੁਹਾਨੂੰ ਕੀ ਲੱਗ ਰਿਹਾ, ਕੀ ਘਟਨਾ ਹੋਈ ਹੈ ਉਹਨਾਂ ਨਾਲ?
ਕੋਈ ਤਾਂ ਜੀ ਉਹਨਾਂ ਨੇ ਉਹ ਕਰਿਆ ਜੀ, ਜਿਹੜਾ ਉਹ ਡਰ ਰਹੇ ਨੇ ਜੀ, ਕੋਈ ਤਾਂ ਘਪਲਾ ਹੋਇਆ ਜੀ।
ਕੀ ਲੱਗਦਾ, ਕੁੱਟਮਾਰ ਹੋਈ ਵੀ ਆ?
ਹਾਂਜੀ, ਸਰੀਰ ਨੂੰ ਦੇਖ ਕੇ ਤਾਂ ਕੁੱਟ ਮਾਰੇ ਲੱਗਦੀ ਹੈ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਗੁਰਜੀਤ ਕੌਰ ਹੈ ਜੀ।
ਤੁਸੀਂ ਘਰੋਂ ਹੀ ਜੀ ਉਹਨਾਂ ਦੇ?
ਹਾਂਜੀ, ਹਾਂਜੀ।
ਕੀ ਲੱਗਦਾ ਜੀ ਤੁਹਾਨੂੰ ਡੈੱਡ ਬੋਡੀ?
ਮਾਰ ਕੀਤੀ ਹੋਈ ਹੈ ਜੀ। ਹਾਂਜੀ, ਉਹ ਜਿਹੜੀਆਂ ਗੱਲਾਂ ਕਹਿ ਰਹੇ ਨੇ ਉਹ ਝੂਠ ਨੇ ਜੀ ਉਹਨਾਂ ਦੀਆਂ ਸਾਰੀਆਂ। ਹਾਂਜੀ, ਕੁੱਟਮਾਰ ਕੀਤੀ ਹੋਈ ਆ, ਮਲਕ ਦੇ ਕੇ ਛੱਡ ਗਏ ਜਾਂ ਉਦੋਂ ਤਾਂ ਸਾਨੂੰ ਕਹਿੰਦੇ ਅਸੀਂ 2:30 ਵੱਜ ਜਾਣਗੇ, 3 ਵੱਜ ਜਾਣਗੇ। ਅਗਲੇ ਰਿਸ਼ਤੇਦਾਰ ਆਏ ਵੀ ਨਹੀਂ ਜੀ, ਉਹ ਪਹਿਲਾਂ ਹੀ ਪਹੁੰਚ ਗਏ। 11 ਵਜੇ ਨੂੰ ਬੋਡੀ ਇੱਥੇ ਆ ਗਈ ਜੀ।
ਇੱਥੇ ਪਤਾ ਲੱਗਿਆ ਜੀ, ਕਹਿੰਦੇ ਸ਼ਮਸ਼ਾਨ ਘਾਟ 'ਚ ਲੱਕੜਾਂ ਵਗੈਰਾ ਵੀ ਆਪ ਲੈ ਕੇ ਪਹੁੰਚ ਗਏ ਸੀਗੇ, ਇਹ ਵੀ ਗੱਲ ਸਹੀ ਹੈ ਜੀ?
ਇਹ ਹੁਣ ਬੰਦਿਆਂ ਨੂੰ ਪਤਾ ਜੀ, ਮੈਂ ਤਾਂ ਬਸ ਮੈਨੂੰ ਤਾਂ ਬੋਡੀ ਨੂੰ ਦੇਖ ਕੇ ਬਸ ਮੈਨੂੰ ਨਹੀਂ ਪਤਾ ਲੱਗਿਆ ਜੀ।
ਕੁਛ ਇਦਾਂ ਦੀ ਗੱਲ ਵੀ ਸਾਹਮਣੇ?
ਲੱਕੜਾਂ ਪਈਆਂ ਨੇ ਉਹਨਾਂ ਦੀਆਂ ਆਪਣੀਆਂ ਸਿੱਟੀਆਂ ਮੈਨੇ ਪਹਿਲਾਂ ਹੀ, ਕਿਸੇ ਨੂੰ ਨਹੀਂ ਪਤਾ ਇਹ ਗੱਲ ਦਾ।
ਅੱਛਾ ਜੀ।
ਹਾਂਜੀ, ਉਹਨਾਂ ਲੱਕੜਾਂ ਸਿੱਟੀਆਂ।
ਸੰਸਕਾਰ ਕਰਨ ਦੀ ਤਿਆਰੀ?
ਹਾਂ, ਉਹ ਤਾਂ ਜੀ ਉੱਥੇ ਉਰੇ ਲਾਉਂਦੇ ਨਹੀਂ ਤੇ ਵੀ ਉੱਥੇ ਚਲੋ ਮੜੀਆਂ ਚ ਲਾਹਾਂਗੇ।
ਅੱਛਾ ਜੀ।
ਹਾਂ, ਉਹ ਤਾਂ ਅਸੀਂ ਧੱਕੇ ਨਾਲ ਇੱਥੇ ਫਰਿੱਜ ਲਿਆਂਦੀ ਵੀ ਇੱਥੇ ਦੋ ਕੱਲ੍ਹ ਰਿਸ਼ਤੇਦਾਰ ਆਉਂਦੇ ਸਾਡੇ ਇਕੱਠੇ ਹੋਏ ਵੇ ਨੇ, 4 ਵਜੇ ਦਾ ਟਾਈਮ ਦਿੱਤਾ ਵਾ ਵੀ ਉਹਨਾਂ ਨੂੰ ਦਿਖਾਇਆ ਤੇ ਘਰ।
ਤੁਸੀਂ ਬੇਟਾ ਸੀਗਾ ਜੀ ਆਪਣਾ? ਭਤੀਜਾ। ਕੋਈ ਨਾ ਬਾਪੂ ਜੀ।
ਰਿਸ਼ਤੇਦਾਰ ਉਹਨਾਂ ਨੇ ਰੋਕਤੇ।
ਹਾਂਜੀ।
ਰਿਸ਼ਤੇਦਾਰ ਰੋਕਤੇ, ਰਿਸ਼ਤੇਦਾਰ ਬਾਅਦ ਚ ਆ ਰਹੇ ਨੇ, ਉਹ ਡੈਡ ਬੋਡੀ ਲੈ ਕੇ ਪਹਿਲਾਂ ਆ ਰਹੇ ਨੇ। ਹਾਂ। ਬਹੁਤ ਜ਼ਿਆਦਾ ਸਾਡੇ ਨਾਲ ਜੀ ਇਨਸਾਫ ਹੋ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਗੀ ਬਾਈ ਜੀ ਇਹ ਜਿਹੜਾ ਮਸਲਾ ਹੈ?
ਅਸੀਂ ਇਹ ਸਾਡੇ ਕੋਲ ਕੱਲ ਸ਼ਾਮ ਨੂੰ 5:30 ਵਜੇ ਆਇਆ ਕੇਸ ਇਹ।
ਜੀ।
ਇਹ ਕਹਿੰਦੇ ਵੀ ਸਾਡੀ ਕਿਤੇ ਪੁੱਛ ਪੜਤਾਲ ਨਹੀਂ ਹੋ ਰਹੀ, ਤੇ ਜਦੋਂ ਅਸੀਂ ਕੇਸ ਸੁਣਿਆ ਤੇ ਸਮਝਿਆ, ਰੂਹ ਕੰਬਾਊ ਕੇਸ ਆ। ਮਤਲਬ ਪਰਿਵਾਰ ਦੇ ਹਾਲਾਤ ਦੇਖ ਕੇ ਕੁਝ ਆਪਾਂ ਕਹਿ ਨਹੀਂ ਸਕਦੇ ਵੀ ਇੰਨਾ ਮਾੜਾ ਹੋਇਆ। ਰਾਜਸਥਾਨ ਤੋਂ ਡੈੱਡ ਬੋਡੀ ਆ ਜਾਣੀ, ਚੋਣ ਜਾਬਤਾ ਲੱਗਿਆ ਵਾ ਹੋਵੇ, ਕੋਈ ਪੁਲਿਸ ਕਾਰਵਾਈ ਨਹੀਂ ਹੈਗੀ ਹਜੇ ਤੱਕ। ਤੇ ਜਦੋਂ ਅਸੀਂ
ਪੁਲਿਸ ਕਾਰਵਾਈ ਉਹ ਨਹੀਂ, ਕੁਝ ਵੀ ਨਹੀਂ, ਡੈੱਡ ਬੋਡੀ ਰਾਜਸਥਾਨ ਤੋਂ ਆਈ ਹੈ।
ਬਿਨਾਂ ਪਰਿਵਾਰ ਦੀ ਸਹਿਮਤੀ ਤੋਂ ਇੰਨੀ ਦੂਰ ਤੋਂ ਡੈੱਡ ਬੋਡੀ ਆ ਜਾਣੀ, ਚਿੰਤਾ ਦਾ ਵਿਸ਼ਾ। ਆਪਾਂ ਵੀ ਆਲੇ ਦਾਲੇ ਫਿਰਦੇ ਹਾਂ, ਦਿੱਲੀ ਅੰਦੋਲਨ ਦੇ ਵਿੱਚ ਬਹੁਤ ਮੌਤਾਂ ਹੋਈਆਂ ਨੇ, ਇੱਕ ਵੀ ਬੰਦਾ 750 ਦੇ ਵਿੱਚੋਂ ਇੱਕ ਵੀ ਬੰਦਾ ਬਿਨਾਂ ਪਰਿਵਾਰ ਦੀ ਸਹਿਮਤੀ ਤੋਂ ਅੱਜ ਤੱਕ ਪਿੰਡ ਨਹੀਂ ਆਇਆ। ਇਹ ਰਾਜਸਥਾਨ ਤੋਂ 750 ਕਿਲੋਮੀਟਰ ਤੋਂ ਬੰਦਾ ਇੱਥੇ ਪਹੁੰਚ ਜਾਵੇ ਤੇ ਪਰਿਵਾਰ ਨੂੰ ਘੱਟੋ ਘੱਟ ਇਹ ਤਾਂ ਦੱਸ ਦਿੰਦੇ ਵੀ ਭਾਈ ਜੀ ਤੁਹਾਡਾ ਬੰਦਾ ਪੂਰਾ ਹੋ ਗਿਆ, ਜਾਂ ਉੱਥੇ ਹਸਪੀਟਲ ਦੇ ਵਿੱਚ ਪੂਰਾ ਹੋਇਆ, ਜਾਂ ਉੱਥੇ ਇਹਨਾਂ ਨੇ ਬਿਨਾਂ ਮਤਲਬ ਤੋਂ ਹੀ ਛੁੱਟੀ ਕਰਵਾ ਲਈ ਉੱਥੋਂ, ਰਸਤੇ 'ਚ ਪੂਰਾ ਹੋ ਗਿਆ। ਕਿਹੜੀ ਗੱਡੀ ਛੱਡ ਕੇ ਗਈ ਆ ਉਹ ਨਹੀਂ ਪਤਾ ਲੱਗ ਰਿਹਾ। ਪਰਿਵਾਰ ਕੋਲ ਆ ਕੇ ਇੱਕਦਮ ਇਹ ਲੱਗਦਾ ਜਿਵੇਂ ਸਾਨੂੰ ਇਹ ਲੱਗਦਾ ਵੀ ਕਤਲ ਕਰਕੇ ਇਹਨੂੰ ਅਸੀਂ ਕਤਲ ਕਹਿ ਸਕਦੇ ਆ। ਤੁਹਾਨੂੰ ਇਹ ਕਿਹਾ ਹੋਵੇ ਵੀ ਤੁਹਾਡਾ ਬੰਦਾ ਬਿਮਾਰ ਆ, ਇੱਕਦਮ ਆ ਕੇ ਤੁਹਾਡੇ ਦਰ ਤੇ ਡੈੱਡ ਬੋਡੀ ਆ ਜਾਵੇ ਤੇ ਬੜੀ ਹੈਰਾਨੀ ਦੀ ਗੱਲ ਆ। ਤੇ ਅਸੀਂ ਵੱਡੇ ਵੱਡੇ ਅਧਿਕਾਰੀਆਂ ਤੋਂ ਸਾਰਿਆਂ ਤੋਂ ਇਹ ਮੰਗ ਕਰਦੇ ਆ ਵੀ ਤੁਸੀਂ ਰਾਜਸਥਾਨ ਪੁਲਿਸ ਦੇ ਨਾਲ, ਉੱਥੋਂ ਦੇ ਸੰਬੰਧਿਤ ਥਾਣੇ ਦੇ ਨਾਲ, ਸੰਬੰਧਿਤ ਹਸਪੀਟਲ ਦੇ ਨਾਲ ਜ਼ਰੂਰ ਗੱਲ ਕਰੋ ਵੀ ਇਹ ਹੈ ਕੀ ਆ, ਤਾਂ ਜੋ ਇਹ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਪ੍ਰਸ਼ਾਸਨ ਕੀ ਕਹਿ ਰਿਹਾ ਇੱਥੋਂ ਦਾ?
ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀਗੇ ਕੱਲ ਸ਼ਾਮ ਨੂੰ ਤਕਰੀਬਨ 6 ਵਜੇ, ਕਿਉਂਕਿ ਕੱਲ ਜਿਹੜੇ ਵੋਟਾਂ ਵਾਲੇ ਕਾਗਜ਼ ਸੀਗੇ ਉਹ ਆਖਰੀ ਦਿਨ ਸੀਗਾ, ਉਹ ਸਾਨੂੰ ਕੁਦਰਤੀ ਮਿਲ ਗਏ। ਉੱਥੇ ਜਾਣਾ ਸੀਗਾ ਅਸੀਂ ਐਸਐਸਪੀ ਸਾਹਿਬ ਨੂੰ ਮਿਲਣ, ਪਰ ਐਸਐਸਪੀ ਸਾਹਿਬ ਦੇ ਪਰਿਵਾਰ ਦੇ ਵਿੱਚ ਮੰਦਭਾਗੀ ਘਟਨਾ ਹੋਣ ਕਰਕੇ ਅਸੀਂ ਕਿਹਾ ਚਲੋ ਉਹਨਾਂ ਨੂੰ ਪਰੇਸ਼ਾਨ ਹੁਣ ਕਿਉਂ ਕਰਨਾ, ਕਿਉਂਕਿ ਉਹਨਾਂ ਦੀ ਕੋਠੀ ਨੇੜੇ ਹੀ ਆ। ਚਲੋ ਅਸੀਂ ਕਿਹਾ ਡੀਸੀ ਸਾਹਿਬ ਬੈਠੇ ਨੂੰ ਉਹਨਾਂ ਨੂੰ ਮਿਲੀਏ। ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਸਾਨੂੰ ਇੱਥੋਂ ਤੱਕ ਡੀਸੀ ਸਾਹਿਬ ਨੇ ਵੀ ਕਿਹਾ ਵੀ ਪੁਲਿਸ ਚੱਲ ਪਈ ਆ ਉੱਥੇ ਤੋਂ।
ਅੱਛਾ ਜੀ।
ਅਸੀਂ ਪਰਿਵਾਰ ਨੇ ਕਿਹਾ ਵੀ ਚਲੋ ਹੁਣ ਸਭ ਤੋਂ ਵੱਡੇ ਅਫਸਰ ਨੇ ਜ਼ਿਲ੍ਹੇ ਦੇ ਨੇ ਕਹਿਤਾ ਵੀ ਪੁਲਿਸ ਚੱਲ ਰਹੀ ਆ, ਵੀ ਆਪਾਂ ਹੁਣ ਘਰੇ ਚੱਲੋ, ਵੀ ਕੋਈ ਗੱਲ ਨਹੀਂ। ਤੇ ਹੁਣ ਅੱਜ ਨਵੀਂ ਗੱਲ ਸੁਣਨ ਨੂੰ ਮਿਲ ਗਈ, ਜਿਹੜੀ ਪੁਲਿਸ ਡੀਸੀ ਮੈਡਮ ਨੇ ਵੀ ਕਿਹਾ ਵੀ ਜੇ ਵੀ ਕਾਨੂੰਨ ਬਣ ਚੁੱਕਿਆ ਵੀ ਜੇ ਸਰਹੰਦ ਦੇ ਵਿੱਚ ਐਕਸੀਡੈਂਟ ਹੋਇਆ, ਭਾਵੇਂ ਗੱਡੀ ਜਿੱਥੇ ਦੀ ਮਰਜ਼ੀ ਹੋਵੇ ਬੰਦਾ, ਉਹ ਸੰਬੰਧਿਤ ਥਾਣਾ ਹੀ ਕਾਰਵਾਈ ਕਰ ਸਕਦਾ। ਪਰ ਅੱਜ ਹੁਣ ਤੱਕ ਕੋਈ ਗੱਲ ਨਹੀਂ ਚੱਲੀ 2 ਦਿਨ। ਅੱਜ ਸਵੇਰ ਦੇ ਐਸਐਚਓ ਸਾਹਿਬ ਦੇ ਇਹਨਾਂ ਨੂੰ ਫੋਨ ਆ ਰਹੇ ਨੇ ਵੀ ਬਿਆਨ ਦੇਵੋ, ਅਸੀਂ ਕਾਰਵਾਈ ਕਰਨਾ ਚਾਹੁੰਦੇ ਹਾਂ।
ਅੱਛਾ, ਇਹ ਤਾਂ ਬਾਈ ਜੀ ਫਿਰ ਕਿਤੇ ਕੁਝ ਵੀ ਹੋ ਜੇ, ਇੱਥੇ ਇਨਸਾਨ ਦੀ ਤਾਂ ਕੋਈ ਕਦਰ ਹੀ ਨਹੀਂ ਹੈਗੀ, ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ, ਕੋਈ ਵੀ ਕਿਤੇ ਵੀ ਕੋਈ ਕਿਸੇ ਨੂੰ ਵੀ ਮਾਰ ਕੇ ਸਿੱਟ ਜੇ।
ਦੇਖੋ, ਇੱਥੇ ਇਹ ਲੱਗਦਾ ਵੀ ਮਾੜੀਆਂ ਮਾੜੀਆਂ ਗੱਲਾਂ ਦੇ ਉੱਤੇ ਲੋਕਾਂ ਨੂੰ ਪ੍ਰੋਟੈਸਟ ਕਰਨੇ ਪੈ ਰਹੇ ਨੇ। ਪਿਛਲੇ ਦਿਨੀ ਜਲੰਧਰ ਦੇ ਵਿੱਚ, ਸੌਰੀ ਲੁਧਿਆਣੇ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਕਰਨਾ ਪਿਆ ਕਿਸੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ। ਆ ਹੁਣ ਬੀਜੇਪੀ ਦੇ ਗੁੰਡਿਆਂ ਨੇ ਸੇਰੇ ਪਿੰਡ ਦੇ ਵਿੱਚ ਕੰਮ ਕਰਿਆ, ਉੱਥੇ ਪ੍ਰੋਟੈਸਟ ਕਰਨਾ ਪਿਆ। ਸਾਨੂੰ ਇੱਥੇ ਵੀ ਮੈਨੂੰ ਲੱਗਦਾ ਵੱਡਾ ਪ੍ਰੋਟੈਸਟ ਕਰਨਾ ਪੈਣਾ, ਤਾਂ ਜਾ ਕੇ ਕਿਤੇ ਕੁਝ ਨਿਕਲਣਾ ਇਹਦੇ ਵਿੱਚੋਂ। ਉਲਟਾ ਦਬਾਅ ਪਾਈ ਜਾਂਦੇ ਨੇ। ਰਾਤ ਵੀ ਇਹਨਾਂ ਨੂੰ ਡੀਐਸਪੀ ਸਾਹਿਬ ਦਾ ਫੋਨ ਆਇਆ, ਇਹਨਾਂ ਨੇ ਦੱਸਿਆ ਰਾਤ ਮੈਨੂੰ 9:30 ਵਜੇ ਇਹਨਾਂ ਦਾ ਫੋਨ ਆਇਆ ਵੀ ਡੀਐਸਪੀ ਸਾਹਿਬ ਕਹਿੰਦੇ ਨੇ ਆਜੋ ਬੈਠੋ ਕੰਪਰੋਮਾਈਜ਼ ਕਰਦੇ ਆ। ਪਰਿਵਾਰ ਕਹਿੰਦਾ ਵੀ ਕੰਪਰੋਮਾਈਜ਼ ਕਿਹੜੀ ਗੱਲ ਦਾ ਹੈ, ਤੁਸੀਂ ਸਾਡਾ ਪੋਸਟਮਾਰਟਮ ਕਰੋ। ਜੇ ਤੂੰ ਉਹ ਪਰਿਵਾਰ ਪੋਸਟਮਾਰਟਮ ਕਰਾਵੇ, ਜੇ ਪੋਸਟਮਾਰਟਮ ਦੇ ਵਿੱਚ ਕੁਝ ਨਹੀਂ ਹੈਗਾ, ਉਹਨਾਂ ਨੂੰ ਇਸ ਬੰਦੇ ਨਾਲ ਕੋਈ ਹਮਦਰਦੀ, ਉਹ ਪੈਸੇ ਫੇਰ ਦੇ ਦੇਣ। ਪੋਸਟਮਾਰਟਮ ਤੋਂ ਬਿਨਾਂ ਪੈਸਿਆਂ ਦੀ ਗੱਲ ਕਹੀ ਜਾਂਦੀ। ਜੇ ਇਹ ਗੱਲ ਥੋੜ੍ਹੀ ਜਿਹੀ ਗੁਲਝਮੀ ਲੱਗਦੀ ਹੈ ਵੀ ਬਿਨਾਂ ਪਰ ਪੋਸਟਮਾਰਟਮ ਨਹੀਂ ਕਰਵਾਉਣਾ, ਤੁਸੀਂ ਸੰਸਕਾਰ ਕਰ ਦਿਓ, ਅਸੀਂ ਪੈਸੇ ਦੇ ਦਿੰਦੇ ਹਾਂ।
ਅੱਛਾ, ਵੀ ਪੋਸਟਮਾਰਟਮ ਨਾ ਕਰਾਓ। ਪੋਸਟਮਾਰਟਮ ਤੋਂ ਜੇ ਬਾਈ ਜੀ ਪੋਸਟਮਾਰਟਮ ਹੁੰਦਾ ਏ, ਕੋਈ ਉਹਨਾਂ ਦੀ ਗਲਤੀ ਨਹੀਂ ਹੈਗੀ, ਫਿਰ ਘਬਰਾਉਂਦੇ ਕਿਉਂ ਨੇ ਉਹ?
ਇਹੀ ਗੱਲ ਦੀ ਤਾਂ ਬੜੀ ਹੈਰਾਨੀ ਹੋ ਰਹੀ ਆ। ਇੱਥੇ ਦਿਮਾਗ ਦੇ ਵਿੱਚ ਇਹੀ ਗੱਲ ਆ ਵੀ ਕੁਝ ਹੈ। ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝ ਕੇ, ਸਾਰਾ ਪ੍ਰਸ਼ਾਸਨ, ਸਰਕਾਰ ਆਪਣੀ ਜ਼ਿੰਮੇਵਾਰੀ ਸਮਝ ਕੇ ਪਰਿਵਾਰ ਦੀ ਮਦਦ ਕਰੇ। ਮਦਦ ਇਹ ਆ ਵੀ ਬਿਲਕੁਲ ਸਟੀਕ ਪੜਤਾਲ ਹੋਣੀ ਚਾਹੀਦੀ ਆ। ਜੇ ਉਹ ਦੋਸ਼ੀ ਨੇ ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੇ ਨਹੀਂ ਦੋਸ਼ੀ ਤਾਂ ਇਹਨਾਂ ਦੀ ਕੋਈ ਉਹਨਾਂ ਨਾਲ ਦੁਸ਼ਮਣੀ ਤਾਂ ਹੈ ਨਹੀਂ। ਇਹਨਾਂ ਨੇ ਤਾਂ ਕਿੰਨੀ ਦੂਰ ਆਪਣਾ ਬੰਦਾ ਭੇਜਿਆ ਵਾ ਉਹਨਾਂ ਦੇ ਨਾਲ। ਜੇ ਕੋਈ ਦੁਸ਼ਮਣੀ ਹੋਵੇ ਫਿਰ ਤਾਂ ਉਹਨਾਂ ਦੇ ਨਾਲ ਭੇਜਣੇ ਨਾ। ਤੇ ਕੱਲ ਪਰਸੋਂ ਦੇ ਲਗਾਤਾਰ ਰਾਬਤੇ 'ਚ ਨੇ, ਹੁਣ ਨੂੰ ਤਾਂ 2 ਦਿਨਾਂ ਦੇ ਵਿੱਚ ਤਾਂ ਲੋਕ ਬਹੁਤ ਕੁਝ ਕਰ ਦਿੰਦੇ ਨੇ। ਅੱਜ ਤੀਜਾ ਦਿਨ ਲੰਘਣੇ ਵਾਲਾ ਹੋ ਗਿਆ।
ਤੇ ਅਸੀਂ ਇਹੀ ਕਹਿੰਦੇ ਆ ਡੀਸੀ ਸਾਹਿਬ ਨੂੰ, ਮੈਡਮ ਤੁਸੀਂ ਨੇ ਕਿਹਾ ਸੀਗਾ ਪਰਿਵਾਰ ਨੂੰ, ਸਾਨੂੰ ਤੁਸੀਂ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਪੁਲਿਸ ਉੱਥੇ ਤੋਂ ਤੁਰ ਪਈ, ਜਾਂ ਤਾਂ ਤੁਹਾਨੂੰ ਵੀ ਮੈਨੂੰ ਲੱਗਦਾ ਥੱਲੇ ਵਾਲੇ ਅਧਿਕਾਰੀ ਗਲਤ ਗਾਈਡ ਕਰਕੇ ਤੁਹਾਡੇ ਮੂੰਹੋਂ ਐਡੀ ਗੱਲ ਕਢਵਾ ਦੇਣੀ ਵੀ ਪੁਲਿਸ ਤੁਰ ਪਈ, ਪਰ ਪੁਲਿਸ ਰਾਤ ਨੂੰ 9:30 ਵਜੇ ਡੀਐਸਪੀ ਸਾਹਿਬ ਦਾ ਸਰਦਾਰ ਰਜਿੰਦਰ ਸਿੰਘ ਨੂੰ ਫੋਨ ਆਉਂਦਾ ਕਿ ਆਪਾਂ ਆ ਜਾਓ, ਤੁਹਾਡਾ ਸਵੇਰੇ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ। ਸਮਝੌਤੇ ਨੂੰ ਪ੍ਰੈਸ਼ਰ ਪਾਈ ਜਾਂਦੇ ਨੇ। ਸਮਝੌਤਾ ਤਾਂ ਤੁਸੀਂ ਤਾਂ ਕਰੋ ਨਾ ਜੇ ਕੋਈ ਤੁਸੀਂ ਗਲਤ ਕੰਮ ਕੀਤਾ। ਜੇ ਤੁਸੀਂ ਕੁਝ ਗਲਤ ਕੀਤਾ ਹੀ ਨਹੀਂ, ਤੁਸੀਂ ਪੋਸਟਮਾਰਟਮ ਕਰਵਾਓ ਤੇ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਸੱਦੀਏ ਤੇ ਉਹ ਵਿਚਾਰੇ ਦਾ ਸੰਸਕਾਰ ਕਰੀਏ। ਕਿਉਂ ਉਹਦੀ ਮਿੱਟੀ ਰੋਲ ਰਹੇ ਆ?
ਲੱਗਦਾ ਬਾਈ ਜੀ, ਸਰਕਾਰਾਂ ਕਹਿੰਦੀਆਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਨੂੰ ਇਨਸਾਫ ਮਿਲੂ, ਆਮ ਲੋਕਾਂ ਦੀ ਗੱਲ ਹੋਊਗੀ। ਇਹ ਦੇਖ ਕੇ ਲੱਗ ਰਿਹਾ ਜੋ ਸਥਿਤੀ ਬਣ ਰਹੀ ਆ ਕਿ ਆਮ ਲੋਕਾਂ ਦੀ ਸਰਕਾਰ ਆ ਜਾਂ ਆਮ ਲੋਕਾਂ ਨੂੰ ਇਨਸਾਫ ਮਿਲ ਰਹੇ ਨੇ?
ਆਮ ਲੋਕਾਂ ਨੇ ਸਰਕਾਰ ਬਣਾਤੀ, ਪਰ ਆਮ ਲੋਕਾਂ ਲਈ ਕੁਝ ਵੀ ਨਹੀਂ ਹੋ ਰਿਹਾ। ਆਮ ਲੋਕਾਂ ਨੂੰ ਪਹਿਲਾਂ ਵਾਂਗੂ ਹੀ, ਪਹਿਲਾਂ ਨਾਲੋਂ ਜ਼ਿਆਦਾ ਹੀ ਧੱਕੇ ਸਹਿਣੇ ਪੈ ਰਹੇ ਨੇ। ਸਿਰਫ ਕੁਝ ਕੁ ਚੁਣਵੇਂ ਲੋਕਾਂ ਦਾ, ਜਿਨ੍ਹਾਂ ਦਾ ਕਿਸੇ ਦੀ ਐਮਐਲਏ ਨਾਲ ਕੋਈ ਗੱਲਬਾਤ ਹੈਗੀ ਆ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੈਗੀ ਆ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਪਾਸੇ ਕੋਈ ਸਪੋਰਟ ਹੈਗੀ ਆ, ਉਧਰੋਂ ਪੁਲਿਸ ਪ੍ਰਸ਼ਾਸਨ ਪਰ ਪ੍ਰੈਸ਼ਰ ਪਾ ਕੇ ਜਾਂ ਪੁਲਿਸ ਨਾਲ ਇਹਨਾਂ ਦੀ ਕੋਈ ਸੈਟਿੰਗ ਆ, ਗੱਡੀਆਂ ਨੇ ਅਕਸਰ ਨੂੰ ਅਗਲਿਆਂ ਦੀਆਂ।
ਜੇ ਦੇਖਿਆ ਜਾਵੇ ਕਾਫੀ ਟਾਈਮ ਪਹਿਲਾਂ ਇੱਕ ਸਾਈਬਰ ਕ੍ਰਾਈਮ ਨੇ ਇੱਕ ਮਸਲਾ ਸਾਹਮਣੇ ਆਇਆ ਸੀਗਾ, ਮਹਾਰਾਣੀ ਪ੍ਰਨੀਤ ਕੌਰ ਨਾਲ ਠੱਗੀ ਹੋਈ ਸੀ।
ਹਾਂਜੀ ਹਾਂਜੀ।
ਪਟਿਆਲੇ ਤੋਂ ਜਿਹੜੇ ਐਮਪੀ ਸੀਗੇ, ਉਹਨਾਂ ਦਾ ਇੱਕ ਦਿਨ ਚ ਮਸਲਾ ਹੱਲ ਹੋ ਗਿਆ ਸੀਗਾ, ਪੈਸਿਆਂ ਦੀ ਉਹ ਠੱਗੀ ਸੀ। ਇੱਥੇ ਤਾਂ ਬੰਦੇ ਦੀ ਡੈੱਡ ਬੋਡੀ ਪਈ ਆ ਬਾਈ ਜੀ, ਕਤਲ ਹੋ ਗਿਆ, ਇੱਧਰ ਕਿਸ ਦਾ ਧਿਆਨ ਹੀ ਨਹੀਂ, ਉਧਰ ਨੂੰ ਜਦੇ ਕਾਰਵਾਈ ਹੋ ਗਈ। ਆਮ ਲੋਕਾਂ ਦਾ ਤਾਂ ਫਿਰ ਧਿਆਨ ਹੀ ਨਹੀਂ।
ਜੇ ਪੁਲਿਸ ਕਰਨਾ ਚਾਹੇ ਤਾਂ ਇੱਕ ਪੱਤਾ ਵੀ ਨਹੀਂ ਪੁਲਿਸ ਤੋਂ ਬਿਨਾਂ ਹਿੱਲ ਸਕਦਾ, ਪਰ ਪੁਲਿਸ ਕਰ ਨਹੀਂ ਰਹੀ ਕੁਝ ਵੀ। ਹੈਰਾਨੀ ਦੀ ਗੱਲ ਤਾਂ ਇਹ ਆ ਵੀ ਉੱਥੇ ਤਾਂ ਬਹੁਤ ਕੁਝ ਹੋ ਗਿਆ, ਇੰਨੇ ਕੇਸ ਇਕੱਠੇ ਕਰੀ ਜਾਂਦੇ ਨੇ ਵੀ ਇਹਦੇ ਵਿੱਚ ਸਮਝੌਤਾ ਹੋ ਜਾਵੇ, ਇਹਦੇ ਵਿੱਚ ਵੀ ਹੋ ਜਾਵੇ, ਤੇ ਫਿਰ ਜਿਹੜੇ ਬੰਦੇ ਕ੍ਰਾਈਮ ਕਰਦੇ ਨੇ ਉਹਨਾਂ ਦੇ ਹੌਸਲੇ ਬੁਲੰਦ ਨੇ ਵੀ ਸਾਡੀ ਜੀ ਐਮਐਲਏ ਨਾਲ ਦੋਸਤੀ ਆ, ਸਾਡੀ ਮੰਤਰੀ ਨਾਲ ਦੋਸਤੀ ਆ, ਅਸੀਂ ਵੱਡੇ ਲੋਕ ਆ, ਸਾਡੇ ਕੋਲ ਚਾਰ ਪੈਸੇ ਨੇ। ਤੁਸੀਂ ਭਾਵੇਂ ਇੱਥੇ ਮੰਤਰੀ ਨਾਲ ਦੋਸਤੀ ਪਾ ਲਓ, ਭਾਵੇਂ ਕਿਸੇ ਐਮਐਲਏ ਨਾਲ ਦੋਸਤੀ ਪਾ ਲਓ, ਜੇ ਤੁਹਾਡੇ ਕੋਲ ਚਾਰ ਪੈਸੇ ਨੇ, ਇੱਥੋਂ ਇਹ ਸਿੱਧ ਹੁੰਦਾ ਵੀ ਤੁਸੀਂ ਗੁੰਡਾਗਰਦੀ ਕਰੀ ਚੱਲੋ।
ਉਹ ਪਰਿਵਾਰ ਜਿਨ੍ਹਾਂ ਦੇ ਟਰੱਕ ਤੇ ਸੀਗਾ, ਉਹ ਕੀ ਕਹਿ ਰਿਹਾ ਹੈ, ਕਿਸ ਤਰ੍ਹਾਂ ਹੋਈ ਆ, ਕੋਈ ਇਸ ਬਾਰੇ ਨੌਲੇਜ ਹੈਗੀ? ਉਹਨਾਂ ਦਾ ਕੀ ਕਹਿਣਾ ਹੈ?
ਨਹੀਂ, ਉਹਨਾਂ ਦੇ ਨਾਲ ਸਾਡੀ ਮੇਰੀ ਕੋਈ ਗੱਲਬਾਤ ਨਹੀਂ ਹੋਈ।
ਕਿਸੇ ਦੀ ਹੋਈ ਹੈ ਜੀ? ਉਹ ਕੀ ਕਹਿੰਦੇ ਨੇ? ਹਾਂਜੀ, ਲੰਬੜਦਾਰ ਸਾਹਿਬ ਕੀ ਕਹਿ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ ਜੀ ਇਸ ਪਿੰਡ ਦਾ ਵਸਨੀਕ ਆ, ਮੇਰਾ ਗਵਾਂਢੀ ਘਰ ਆ ਜੀ ਲਵੇ ਇਹਨਾਂ ਦੇ। ਉਹ ਪਰਿਵਾਰ ਨਾਲ 2 ਦਿਨ ਦੇ ਜੀ ਜਦੋਂ ਉਸੇ ਲਾਸ਼ ਰੱਖ ਕੇ ਗਏ ਨੇ, ਬਿਠਾ ਕੇ ਸਾਰੇ ਰਿਸ਼ਤੇਦਾਰਾਂ ਨੇ ਜਿਹੜੇ 5-7 ਦੇ, ਉਹਨਾਂ ਨੇ ਅਟੈਚਮੈਂਟ ਕਰੀ, ਉਹਨਾਂ ਨੇ ਜੀ ਕੋਈ ਸਾਨੂੰ ਰਸਤੇ ਨਹੀਂ ਪਾਈ ਗੱਲ। ਅਸੀਂ ਉਹਨਾਂ ਨੂੰ ਇਹੀ ਪੁੱਛਿਆ ਵੀ ਤੁਸੀਂ ਕਿੱਥੋਂ ਡੈੱਡ ਬੋਡੀ ਲੈ ਕੇ ਆਏ ਹੋ, ਕੀ ਗੱਲਬਾਤ ਹੈ।
ਹਾਂ।
ਜਦ ਉਹਨਾਂ ਨਾਲ ਸਾਡੀ ਕੋਈ ਗੱਲ ਦੀ ਨਹੀਂ ਹੋਈ, ਫਿਰ ਅਸੀਂ ਚੌਂਕੀ ਬਾਗੇ ਜੀ ਇੱਥੇ ਪੁੱਗੇ, ਉੱਥੇ ਵੀ ਸਾਡੇ ਨਾਲ ਕੋਈ ਇਨਸਾਫ ਨਹੀਂ ਹੋਇਆ ਜੀ।
ਜੀ।
ਫਿਰ ਮਲੋਹ ਥਾਣੇ ਬਾਗੇ ਜੀ। ਐਸਐਚਓ ਸਾਹਿਬ ਨਾਲ ਵੀ ਅਸੀਂ ਇਹ ਕਿਹਾ ਵੀ ਸਾਨੂੰ ਦੱਸਿਆ ਤਾਂ ਜਾਵੇ ਵੀ ਸਾਡੇ ਘਰੇ ਲਾਸ਼ ਰੱਖ ਗਏ, ਕਿੱਥੇ ਇਹਨਾਂ ਨਾਲ ਕੀ ਗੱਲਬਾਤ ਹੋਈ ਹੈ।
ਜੀ।
ਠੀਕ ਹੈ ਜੀ, ਸਾਨੂੰ ਕੋਈ ਸੁਣਵਾਈ ਨਹੀਂ ਹੋਈ ਜੀ। ਸਾਰਾ ਨਗਰ ਫਿਰ ਰਿਹਾ ਜੀ, ਰਿਸ਼ਤੇਦਾਰ ਪਰਸੋਂ ਦੇ ਫਿਰਦੇ ਨੇ ਜੀ ਨਾਲ, ਤੇ ਲਾਸ਼ ਉੱਥੇ ਦੇਖ ਲਓ ਹਸਪੀਟਲ ਪਈ ਹੈ ਜੀ, ਕੋਈ ਸੁਣਵਾਈ ਨਹੀਂ ਹੈਗੀ ਜੀ ਕਿਸੇ ਕਿਸਮ ਦੀ।
ਇੱਥੇ ਜਦੋਂ ਡੈੱਡ ਬੋਡੀ ਲੈ ਕੇ ਆਏ ਨੇ, ਉਹਨਾਂ ਨਾਲ ਕੋਈ ਗੱਲ ਹੋਈ ਆ? ਉਹਨਾਂ ਦਾ ਕੀ ਕਹਿਣਾ ਸੀ?
ਨਹੀਂ, ਉਹਨਾਂ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ ਸਾਡੀ।
ਕਿੰਨੇ ਬੰਦੇ ਸੀਗੇ ਜਦੋਂ ਡੈੱਡ ਬੋਡੀ ਲੈ ਕੇ ਆਏ ਨੇ?
ਕੋਈ ਪਤਾ ਨਹੀਂ ਜੀ, ਉਹ ਤਾਂ ਗੱਡੀ 'ਚ ਦੋ ਉਹ ਕਰਕੇ ਜੀ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਮੇ ਲਾ ਕੇ ਗਏ ਨੇ, ਕੀ ਗੱਲਬਾਤ ਹੋਈ ਹੈ।
ਠੀਕ ਹੈ ਜੀ। ਇੱਥੇ ਮੁੰਡਿਆਂ ਨੇ, ਇੱਥੇ ਗਵਾਂਢੀਆਂ ਦੇ ਨੇ ਕਿਹਾ ਵੀ ਚਲੋ ਉਹ ਲਿਆਉਂਦੇ ਆ, ਫਰਿੱਜ ਲਿਆਉਂਦੇ ਆ, ਰਿਸ਼ਤੇਦਾਰੀਆਂ ਦੂਰ ਨੇ। ਕਹਿੰਦੇ ਫਰਿੱਜ ਦੀ ਕੀ ਲੋੜ ਆ, ਆਪਾਂ ਉੱਥੇ ਮੜਖਾਨੇ 'ਚ ਲੈ ਜੰਨੇ ਆ।
ਅੱਛਾ ਜੀ।
ਉਹਨਾਂ ਦੀ ਬਿਲਡਿੰਗ ਦੀ ਉਹ ਆ ਕੇ ਸਾਡੇ ਨਾਲ ਇੱਥੇ ਗੱਲ ਕਰਨ, ਸਾਡੀ ਕੋਈ ਸੁਣਵਾਈ ਨਹੀਂ ਜੀ ਕਿਸੇ ਪਾਸੇ ਸੀ।
ਜੀ। ਸੋ ਹਾਂਜੀ।
ਇੱਥੇ ਜਾਂ ਚੌਂਕੀ 'ਚ ਅਸੀਂ ਗਏ ਆ, ਇੱਕ ਆਪਣੇ ਨੇਤਰ ਸਿੰਘ, ਇੱਕ ਬਿਕਰਮਸ਼ੀਰ ਸਿੰਘ। ਥਾਣੇਦਾਰ ਵੀ ਧੱਕੇ ਦੇਵੇ ਮੈਨੂੰ, ਤੂੰ ਬਾਹਰ ਨਿਕਲ ਕੌਣ? ਮੇਰਾ ਭਤੀਜਾ ਮੇਰਾ
ਪੁਲਿਸ ਪ੍ਰਸ਼ਾਸਨ ਬਾਹਰ ਕੱਢਦਾ ਸੀਗਾ ਜੀ?
ਥਾਣੇਦਾਰ ਚੌਂਕੀ ਵਾਲਾ ਜੀ ਧੱਕੇ ਮਾਰਨ ਨੂੰ ਫਿਰ ਮੈਨੂੰ ਕਹਿੰਦਾ ਤੂੰ ਕੌਣ ਹੈ? ਇਹ ਤੇ ਪਿੰਡ ਵਾਲੇ ਇਕੱਠੇ ਹੋ ਕੇ ਬਾਗੇ ਤਾਂ ਉੱਥੇ ਮਾੜਾ ਮੋਟਾ ਟਿਕਾ ਹੋਇਆ ਨਹੀਂ ਕੁੱਟਣ ਨੂੰ ਫਿਰ ਇਹ ਥਾਣੇਦਾਰ ਚੌਂਕੀ ਵਾਲਾ।
ਮੇਰੇ ਕੌਣ ਹੈ ਜੀ, ਇਹਦਾ ਨਾਮ ਪਤਾ?
ਮੈਨੂੰ ਨਾਮ ਦਾ ਨਹੀਂ ਪਤਾ ਕੌਣ ਹੈ ਸਰਦਾਰ, ਨਾਲੇ ਸਿਆਣਾ ਬੰਦਾ ਇਹ, ਕੋਈ ਐ ਨਹੀਂ ਹੈਗਾ ਵੀ ਮੁੰਡਾ ਖੁੰਡਾ, ਸਿਆਣਾ ਬੰਦਾ।
ਸੋ ਇਹ ਹਾਲਾਤ ਨੇ ਜੀ।
ਪਿੰਡ ਵਾਲੇ ਨਾ ਜਾਂਦੇ ਮੈਨੂੰ ਥੱਪੜੇ ਮਾਰਦੇ ਮੇਰੇ ਕੁੱਟ ਕੇ, ਉੱਥੇ ਸਾਈਨ ਕਰਾਉਣ ਨੂੰ ਤਿਆਰ ਤੇ ਕੁੱਟ ਕੇ।
ਬਲਵਿੰਦਰ ਸਿੰਘ ਚੌਂਕੀ ਇੰਚਾਰਜ ਨੇ ਜੀ, ਕਹਿੰਦੇ ਇੱਥੇ ਉਹਨਾਂ ਨੇ ਧੱਕੇ ਤੱਕ ਮਾਰਨ ਨੂੰ ਤਿਆਰ ਸੀਗੇ। ਇਨਸਾਫ ਦੇ ਲਈ ਥਾਣੇ ਪਹੁੰਚਿਆ ਗਰੀਬ ਪਰਿਵਾਰ, ਪਰ ਇਨਸਾਫ ਨਹੀਂ ਮਿਲ ਰਿਹਾ। ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਕਿਸਾਨ ਯੂਨੀਅਨ ਸਿੱਧੂਪੁਰ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਨੇ। ਸੋ ਕਦੋਂ ਇਨਸਾਫ ਮਿਲਦਾ ਹੈ, ਕੀ ਇਸ ਵਿੱਚ ਨਿਕਲਦਾ ਹੈ? ਪਰਿਵਾਰ ਕਹਿ ਰਿਹਾ ਸਾਡੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਸਾਨੂੰ ਤਾਂ ਪੋਸਟਮਾਰਟਮ ਤੱਕ ਮਤਲਬ ਆ, ਪੋਸਟਮਾਰਟਮ ਹੋਵੇ, ਕਿਸ ਤਰ੍ਹਾਂ ਡੈਥ ਹੋਈ ਆ, ਡੈੱਡ ਬੋਡੀ ਦਾ ਪੋਸਟਮਾਰਟਮ ਕਰਾ ਕੇ ਸਾਨੂੰ ਉਹਦੀ ਨੌਲੇਜ ਦਿੱਤੀ ਜਾਵੇ। ਅਸੀਂ ਹੋਰ ਕੁਝ ਨਹੀਂ ਮੰਗਦੇ। ਡੈੱਡ ਬੋਡੀ ਮੋਚਰੀ 'ਚ ਪਈ ਹੈ।
ਡੈੱਡ ਬੋਡੀ ਆਈ ਕਿੱਥੋਂ ਇਹ? ਸਾਨੂੰ ਕਿਹੜੀ ਐਂਬੂਲੈਂਸ ਦੇ ਵਿੱਚ ਆਈ ਆ, ਕਿਹੜੇ ਹਸਪੀਟਲ 'ਚੋਂ ਆਈ ਆ ਡੈਥ ਸਰਟੀਫਿਕੇਟ ਅਸੀਂ ਕਿੱਥੋਂ ਬਣਾਵਾਂਗੇ?
ਜੀ?
ਪਰਿਵਾਰ ਦਾ ਮਤਲਬ ਜਦੋਂ ਅਸੀਂ ਬੈਠ ਕੇ ਗੱਲ ਕਰਦੇ ਆ ਨਾ, ਤੇ ਇਹੋ ਜਿਹੀਆਂ ਗੱਲਾਂ ਸੁਣ ਕੇ ਹੈਰਾਨੀ ਹੋ ਰਹੀ ਆ ਵੀ ਯਾਰ ਇਹ ਕੁਝ ਸਾਡੇ ਪੰਜਾਬ 'ਚ ਹੋਣ ਲੱਗ ਗਿਆ। ਤੇ ਵੀ ਤੁਸੀਂ ਜੇ ਕਿਸੇ ਗਰੀਬ ਦਾ ਬੱਚਾ ਮਰ ਗਿਆ ਤਾਂ ਹਰੇਕ ਹੀ ਬੰਦਾ ਕਹਿੰਦਾ ਵੀ ਹਾਂ ਕੋਈ ਗੱਲ ਨਹੀਂ, ਕਰ ਦੋ ਤਸ਼ੱਦਦ, ਕੱਲ੍ਹ ਨੂੰ 2 ਲੱਖ 4 ਲੱਖ 5 ਲੱਖ ਦੇ ਕੇ ਪਤਾ ਨਹੀਂ ਅਸੀਂ ਪਰਿਵਾਰ ਨੂੰ ਸੈਟਿੰਗ ਕਰ ਲਾਂਗੇ। ਇਹ ਹੋ ਰਿਹਾ ਸਮਾਜ ਦੇ ਵਿੱਚ, ਇਹ ਬਹੁਤ ਗਲਤ ਗੱਲ ਆ। ਪੁਲਿਸ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਕਿੰਨੇ ਕੁ ਲੋਕਾਂ ਦੇ, ਕਿੰਨੇ ਕੁ ਗਰੀਬਾਂ ਨੂੰ ਅਸੀਂ ਮਰਾ ਮਰਾ ਕੇ ਪੈਸੇ ਦੇ ਨਾਲ ਸਮਝੌਤੇ ਕਰਦੇ ਰਹਾਂਗੇ? ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਕੋਈ ਪ੍ਰਸ਼ਾਸਨ ਢਿੱਲਾ ਨਾ ਰੱਖੇ ਤੇ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕਰੇ ਤੇ ਇਹ ਪਰਿਵਾਰ ਨੂੰ ਇਨਸਾਫ ਦੇਵੇ ਤੇ ਪ੍ਰਸ਼ਾਸਨ ਕਮੇਟੀ ਬਣਾਵੇ ਡਾਕਟਰਾਂ ਦੀ ਜਿਹੜੀ ਪੋਸਟਮਾਰਟਮ ਕਰੇ, ਅਸਲੀਅਤ ਆਵੇ ਸਾਹਮਣੇ। ਤੇ ਪਰਿਵਾਰ ਵੱਲੋਂ ਕੋਈ ਪੈਸੇ ਦੀ ਮੰਗ ਨਹੀਂ ਹੈਗੀ ਕਿਸੇ ਵੱਲੋਂ, ਕਿਸੇ ਉਹਨਾਂ ਲੋਕਾਂ ਨਾਲ ਕੋਈ ਝਗੜਾ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਇਹੋ ਜਿਹਾ। ਤੇ ਸਿਰਫ ਤੇ ਸਿਰਫ ਇਹੋ ਮੰਗ ਆ ਵੀ ਇਨਸਾਫ ਮਿਲਣਾ ਚਾਹੀਦਾ। ਤੇ ਇਹਨਾਂ ਦੇ ਮਨ ਦੇ ਵਿੱਚ ਇਹ ਕਹਿੰਦੇ ਆਖਰੀ ਸਾਹਾਂ ਤੱਕ ਸਾਡੇ ਮਨ 'ਚ ਇਹ ਨਾ ਹੋਵੇ ਵੀ ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਕਿਉਂ ਨਹੀਂ ਕਰਵਾਇਆ, ਵੀ ਉਹਦੀ ਮੌਤ ਕਿਵੇਂ ਹੋਈ ਆ।
ਜੀ ਹਾਂਜੀ ਬਾਪੂ ਜੀ।
ਮਾਸਟਰ ਹੈ ਜੀ ਇੱਥੇ, ਉਹਦੀ ਗੱਡੀ ਪਰ ਤਾਂ ਪਹਿਲਾਂ ਸਾਲ ਦਾ ਗੇੜ ਹੋ ਗਿਆ ਸੀ।
ਠੀਕ ਹੈ ਜੀ।
ਉਹਨਾਂ ਨੇ ਗੋਬਿੰਦਗੜ੍ਹ ਮਾੜੀ ਮੋਟੀ ਗੱਡੀ ਉਹਨਾਂ ਪਰਾਂ ਹੋ ਗਈ, ਕੋਈ ਗੱਡੀ ਆਉਂਦੀ ਕਾਰ, ਉਹਨਾਂ ਨੇ ਬਾਹਰ ਕੱਢ ਕੇ ਕੁੱਟਿਆ। ਟਰੱਕ ਵਾਲੇ ਡਰਾਈਵਰ ਨੇ ਛਡਾਇਆ, ਉਹਨੇ ਮੈਨੂੰ ਆ ਕੇ ਦੱਸਿਆ, ਇੱਕ ਦੰਦ ਤੋੜਤਾ ਤਾ।
ਇਹਨਾਂ ਨੇ ਜਾ ਕੇ ਬੁੱਗੇ ਵਾਲਿਆਂ ਨੇ ਰੁਪਈਆ ਉਹ ਗੱਡੀ ਵਾਲਿਆਂ ਨੂੰ ਕਹਿੰਦੇ ਅਸੀਂ 15,000 ਦਿੱਤਾ, ਇਹਦੇ ਕੱਟ ਲਏ। ਮੈਂ ਕਿਹਾ ਕੋ ਲਿਆਇਆ? ਕਹਿੰਦਾ ਉਹਨਾਂ ਨੇ ਕੱਟ ਲਏ। ਕਹਿੰਦਾ ਮੈਨੂੰ ਪੁੱਛਿਆ ਵੀ ਨਹੀਂ ਵੀ ਮੇਰਾ ਦੰਦ ਤੋੜਤਾ, ਕੁੱਟਿਆ, ਗੱਡੀਆਂ ਵਾਲਿਆਂ ਨੇ ਛਡਾਇਆ ਗੋਬਿੰਦਗੜ੍ਹ।
ਅੱਛਾ ਜੀ।
ਵੀ ਤੁਸੀਂ ਮਾਰਨਾ ਬੰਦਾ।
ਬੇਟਾ ਸੀਗਾ ਜੀ ਆਪਣਾ?
ਉਹੀ ਮੁੰਡਾ ਬੇਟਾ
ਜੀ। ਜੀ, ਇਹ ਹਾਲਾਤ ਨੇ। ਆ ਫੜਿਓ ਜੀ ਵੀਰੇ, SHO ਸਾਹਿਬ ਨੂੰ ਫੋਨ ਕਰਕੇ ਦੇਖਦੇ ਆ ਉਹ ਕੀ ਕਹਿੰਦੇ ਨੇ ਇਸ ਮਾਮਲੇ ਦੇ ਵਿੱਚ। SHO Amritveer Singh Chahal ਨੇ ਅਮਲੋਹ ਥਾਣੇ ਦੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕੀ ਕਹਿੰਦੇ ਨੇ।
ਇਹ ਗੱਲ ਜ਼ਰੂਰ ਪੁੱਛ ਲਿਓ ਵੀ ਇਦਾਂ ਡੈੱਡ ਬੋਡੀ ਆ ਸਕਦੀ
ਹੈਲੋ।
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਹਾਂ ਜੀ punjabi lok channel ਤੋਂ। ਕਾਲ ਰਿਕਾਰਡ ਹੋ ਰਹੀ ਹੈ ਜੀ।
ਹਾਂਜੀ ਹਾਂਜੀ, ਦੱਸੋ ਜੀ।
ਸਰ, ਇੱਕ ਨਾ ਤੰਦੇ ਬੱਦੇ ਦਾ ਮਾਮਲਾ ਸੀਗਾ, ਉੱਥੇ ਇੱਕ ਡਰਾਈਵਰ ਦੀ ਡੈਥ ਹੋਈ ਹੈ ਜੀ, ਉਹ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਉਸ 'ਚ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਉਹਦੇ ਚ ਬਾਈ ਜੀ ਸਾਡਾ ਉਹ ਬਕੂ ਹੀ ਨਹੀਂ ਪੈਂਦਾ ਹੈਗਾ, ਉਹ ਬਕੂ ਹੈਗਾ ਰਾਜਸਥਾਨ ਦਾ ਤੇ ਉੱਥੇ ਦੀ ਜਿਹੜੀ ਸੰਬੰਧਿਤ ਥਾਣੇ ਦੇ SHO ਉਹਨਾਂ ਨਾਲ ਗੱਲ ਹੋਈ ਸੀਗੀ ਤੇ ਉਹ ਕਹਿੰਦੇ ਵੀ ਇਹ ਇੱਕ ਨੈਚੁਰਲ ਡੈਥ ਹੈ, ਵੀ ਇਹਦੇ ਚ ਵੀ ਸਾਡੇ ਕਰਨ ਜੋ ਕੋਈ ਕਾਰਵਾਈ ਨਹੀਂ ਹੈਗੀ, ਵੀ ਬੰਦਾ ਬਿਮਾਰ ਹੋਇਆ ਸੀ, ਉਹਨੂੰ ਮਤਲਬ ਕਿ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਤੇ ਦੌਰਾਨੇ ਇਲਾਜ ਉਹਦੀ ਡੈਥ ਹੋਈ, ਉਹ ਸਾਰਾ ਮੈਡੀਕਲ ਰਿਕਾਰਡ ਉਹਦਾ ਪ੍ਰੋਪਰ ਹੈਗਾ।
ਜੀ। ਜੀ, ਜੀ, ਇਹ ਕਹਿੰਦੇ ਜੀ ਪੋਸਟਮਾਰਟਮ ਵੀ ਨਹੀਂ ਹੋਇਆ।
ਫੇਰ ਵੀ ਮੇਰੀ ਗੱਲ ਉਹੀ ਮੈਂ ਤੁਹਾਨੂੰ ਕਹਿ ਰਿਹਾ, ਉਹ ਪੋਸਟਮਾਰਟਮ ਉਹਨਾਂ ਨੂੰ ਹੀ ਅਸੀਂ ਕਹਿ ਰਹੇ ਸੀ ਵੀ ਤੁਸੀਂ ਵੀ ਆਪਦਾ ਜਿਹੜੀ ਹੈਗੀ ਕਾਰਵਾਈ ਕਰ ਲਓ ਆ ਕੇ, ਹਨਾ ਤੇ ਉਹਨਾਂ ਨਾਲ ਹੁਣ ਰਾਤ ਗੱਲ ਹੋਈ, ਉਹ ਕਹਿੰਦੇ ਵੀ ਤੁਸੀਂ ਕਰਾ ਲਓ ਪੋਸਟਮਾਰਟਮ, ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਜੀ। ਠੀਕ ਹੈ ਜੀ।
ਵੀ ਇਹ ਇੱਕ ਨੈਚੁਰਲ ਡੈਥ ਹੈ ਹਾਂ, ਵੀ ਸਾਡੇ ਕਰਨ ਜੋ ਕੁਛ ਨਹੀਂ ਹੈ, ਵੀ ਤੁਸੀਂ ਪੋਸਟਮਾਰਟਮ ਕਰਾ ਲਓ, ਜੇ ਪੋਸਟਮਾਰਟਮ ਦੇ ਵਿੱਚ ਕੋਈ ਆਉਂਦੀ ਹੈ ਸਾਹਮਣੇ ਫਿਰ ਫਰਦਰ ਦੇਖੋ।
ਜੀ। ਜੀ ਜੀ, ਹੁਣ ਤੁਸੀਂ ਪੋਸਟਮਾਰਟਮ ਕਰਾ ਰਹੇ ਹੋ ਸਰ?
ਅਸੀਂ ਕਰਾ ਰਹੇ ਹਾਂ ਜੀ, ਸਸਤਾ ਸਵੇਰ ਦੇ।
ਇੱਕ ਨਾ ਸਰ ਵੱਡਾ ਵੱਡਾ ਸਵਾਲ ਸੀਗਾ ਉੱਠ ਰਿਹਾ ਹੈ ਕਿ ਇਦਾਂ ਪੋਸਟਮਾਰਟਮ ਤੋਂ ਬਗੈਰ ਇਦਾਂ ਡੈੱਡ ਬੋਡੀ ਆ ਜਾਂਦੀ ਹੈ? ਚੋਣ ਜਾਬਤਾ ਲੱਗਿਆ ਵਾ, ਕਿਸੇ ਨੇ ਰਸਤੇ 'ਚ ਕੋਈ ਰੋਕਿਆ ਨਹੀਂ, ਕੋਈ ਉਹ ਨਹੀਂ, ਰਾਜਸਥਾਨ ਤੋਂ ਇਦਾਂ ਡੈੱਡ ਬੋਡੀ ਆ ਜਾਣੀ ਜੀ।
ਉਹਦਾ ਫਿਰ ਮੈਂ ਨਹੀਂ ਜਵਾਬ ਦੇ ਸਕਦਾ ਨਾ ਜੀ ਇਸ ਚੀਜ਼ ਦਾ।
ਜੀ ਜੀ ਜੀ, ਨਹੀਂ ਸਵਾਲ ਤਾਂ ਉੱਠਦੇ ਨੇ ਸਾਰਾ, ਤੁਹਾਡੇ ਇਹ ਧਿਆਨ 'ਚ ਹੋਊਗਾ, ਤੁਸੀਂ ਉਹਨਾਂ ਨੂੰ ਸਵਾਲ ਵੀ ਕਰ ਸਕਦੇ ਹੋ ਵੀ ਡੈੱਡ ਬੋਡੀ ਕਿੱਦਾਂ ਲੈ ਕੇ ਆਏ, ਕੋਈ ਪਰਮਿਸ਼ਨ ਨਹੀਂ, ਕੋਈ ਪ੍ਰਸ਼ਾਸਨ ਦੀ ਪਰਮਿਸ਼ਨ ਨਹੀਂ।
ਉਹ ਤਾਂ ਮੈਂ ਉੱਥੇ ਦੇ SHO ਨੂੰ ਪੁੱਛਿਆ ਸੀ, ਉਹ ਕਹਿੰਦਾ ਨੈਚੁਰਲ ਡੈਥ ਹੈ ਜੀ, ਕਹਿੰਦਾ ਇਹ ਕਿਹੜਾ ਕੋਈ ਕਤਲ ਹੈਗਾ ਇੱਕ ਨੈਚੁਰਲ ਦੌਰਾਨੇ ਇਲਾਜ ਡੈਥ ਹੋਈ ਹੈ ਹਾਂ, ਇਹਦੇ ਚ ਕਹਿੰਦਾ ਸਾਡਾ ਮਤਲਬ ਕਿ ਜੇ ਡੈੱਡ ਬੋਡੀ ਉਹ ਲੈ ਗਏ ਕਹਿੰਦਾ ਤਾਂ ਕੋਈ ਇਸ਼ੂ ਵਾਲੀ ਗੱਲ।
ਜੀ, ਜੀ। ਜੇ ਸਰ ਹੁਣ ਕੋਈ ਹੋਰ ਕੋਈ ਸੱਟਾਂ ਦੀ ਜਾਂ ਕੋਈ ਵੀ ਕਾਰਵਾਈ ਨਿਕਲਦੀ ਆ, ਫਿਰ ਕਾਰਵਾਈ ਕੀਤੀ ਜਾਊਗੀ ਉਰੇ ਪੁਲਿਸ ਪ੍ਰਸ਼ਾਸਨ ਪੰਜਾਬ ਦਾ ਹੀ ਕਰੂਗਾ ਜਾਂ ਉੱਥੇ ਦਾ ਕਰੂਗਾ ਜੀ ਕਾਰਵਾਈ?
ਫਿਰ ਅਸੀਂ ਲਿਖ ਕੇ ਉਹਨਾਂ ਨੂੰ ਭੇਜਾਂਗੇ ਜੀ, ਪੋਸਟਮਾਰਟਮ ਦੀ ਰਿਪੋਰਟ ਅਸੀਂ ਉਹਨਾਂ ਨੂੰ ਭੇਜਾਂਗੇ।
ਜੀ ਜੀ ਜੀ, ਧੰਨਵਾਦ ਜੀ।
ਹਾਂਜੀ, ਓਕੇ,
ਧੰਨਵਾਦ ਜੀ। ਹਾਂਜੀ, ਇਹ ਸਨ SHO Amritveer Singh ji, ਜਿਹੜੇ ਕਹਿੰਦੇ ਨੇ ਕਿ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਬਾਹਰਲੇ ਸੂਬੇ ਦਾ ਮਸਲਾ ਹੈ ਪਰ ਉੱਥੋਂ ਅਸੀਂ ਪਰਮਿਸ਼ਨ ਲੈ ਲਈ ਆ, ਹੁਣ ਪੋਸਟਮਾਰਟਮ ਕਰਾ ਰਹੇ ਹਾਂ। ਪੋਸਟਮਾਰਟਮ ਦੇ ਵਿੱਚ ਕੀ ਆਉਂਦਾ ਹੈ, ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਆ ਉਹ ਰਾਜਸਥਾਨ ਪੁਲਿਸ ਨੂੰ ਭੇਜੀ ਜਾਊਗੀ। ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।